ਦੋਸਤੋ, ਅੱਜ ਗੱਲ ਕਰਾਂਗੇ ਨੂਰਮਹਿਲ ਸੀਵਰੇਜ ਦਾ ਜੋ ਹਾਲ ਹੈ ਉਹ ਤੁਸੀਂ ਸਾਰੇ ਜਾਣਦੇ ਹੋ। ਪਿਛਲੇ ਅਰਸੇ ਤੋਂ ਥਾਂ-ਥਾਂ ਤੋਂ ਓਵਰਫਲੋ ਦੀ ਸਮੱਸਿਆ ਸ਼ਹਿਰ ਵਾਸੀ ਨਾਲ ਜੂਝ ਰਹੇ ਆ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਵਿਧਾਇਕ ਇੰਦਰਜੀਤ ਕੌਰ ਮਾਨ ਨੇ ਵੀ ਕੋਸ਼ਿਸ਼ ਕੀਤੀ, ਕਮਿਸ਼ਨਰ ਜਲੰਧਰ ਡਾਕਟਰ ਹਿਮਾਂਸ਼ੂ ਅਗਰਵਾਲ ਨੇ ਨਗਰ ਕੌਂਸਲ ਨੂਰਮਹਿਲ ਦੇ ਸੀਵਰੇਜ ਦੇ ਪਾਣੀ ਦੀ ਨਿਕਾਸੀ ਨੂੰ ਸੁਚਾਰੂ ਬਣਾਉਣ ਲਈ ਸੰਬੰਧਿਤ ਅਧਿਕਾਰੀਆਂ ਨੂੰ ਐਸਟੀਪੀ ਦੀ ਰਾਈਜ਼ਿੰਗ ਮੇਨ ਅਤੇ ਸੀਵਰੇਜ ਮਿਸਿੰਗ ਲਾਈਨਾਂ ਸੰਬੰਧੀ ਚੱਲ ਰਹੀ ਪ੍ਰਕਿਰਿਆ ਤੇਜ਼ੀ ਨਾਲ ਮੁਕੰਮਲ ਕਰਨ ਦੇ ਨਿਰਦੇਸ਼ ਦਿੱਤੇ ਆ। ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਜਲੰਧਰ ਵਿਖੇ ਵਧੀਕ ਡਿਪਟੀ ਕਮਿਸ਼ਨਰ ਜਸਬੀਰ ਸਿੰਘ ਸਮੇਤ ਨਗਰ ਕੌਂਸਲ ਨੂਰਮਹਿਲ ਅਤੇ ਗ੍ਰੇਟਰ ਲੁਧਿਆਣਾ ਡਿਵੈਲਪਮੈਂਟ ਅਥਾਰਟੀ ਗਲਾਡਾ ਦੇ ਅਧਿਕਾਰੀਆਂ ਨਾਲ ਮੀਟਿੰਗ ਦੀ ਪ੍ਰਧਾਨਗੀ ਕਰਦਿਆਂ ਡਿਪਟੀ ਕਮਿਸ਼ਨਰ ਨੇ ਸੀਵਰੇਜ ਰਾਈਜ਼ਿੰਗ ਮੇਨ ਪਾਈਪ ਤੇ ਮਿਸਿੰਗ ਲਾਈਨਾਂ ਦੇ ਕੰਮ ਦੀ ਤਾਜ਼ਾ ਸਥਿਤੀ ਬਾਰੇ ਵਿਸਤਾਰ ਨਾਲ ਜਾਣਕਾਰੀ ਹਾਸਲ ਕੀਤੀ ਹੈ। ਦੋਸਤੋ, ਬਹੁਤ ਲੋਕਾਂ ਨੇ ਸੰਤਾਪ ਭੋਗਿਆ ਨੂਰਮਹਿਲ ਦਿਆਂ ਨੇ। ਦੋਸਤੋ, ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online YouTube channel. ਦੋਸਤੋ, ਅੱਜ ਗੱਲ ਕਰਾਂਗੇ ਨੂਰਮਹਿਲ ਸੀਵਰੇਜ ਦਾ ਜੋ ਹਾਲ ਹੈ ਉਹ ਤੁਸੀਂ ਸਾਰੇ ਜਾਣਦੇ ਹੋ। ਪਿਛਲੇ ਅਰਸੇ ਤੋਂ ਥਾਂ-ਥਾਂ ਤੋਂ ਓਵਰਫਲੋ ਦੀ ਸਮੱਸਿਆ ਸ਼ਹਿਰ ਵਾਸੀ ਨਾਲ ਜੂਝ ਰਹੇ ਆ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਵਿਧਾਇਕ ਇੰਦਰਜੀਤ ਕੌਰ ਮਾਨ ਨੇ ਵੀ ਕੋਸ਼ਿਸ਼ ਕੀਤੀ ਕਿ ਇਸ ਮਸਲੇ ਦੇ ਹੱਲ ਲਈ। ਪਿਛਲੇ ਸਮੇਂ ਡੀਸੀ ਜਲੰਧਰ ਹਿਮਾਂਸ਼ੂ ਅਗਰਵਾਲ ਦਾ ਵੀ ਦੌਰਾ ਐਮਐਲਏ ਵੱਲੋਂ ਕਰਵਾਇਆ ਗਿਆ ਸੀ। ਇਹ ਸਾਹਮਣੇ ਆਇਆ ਸੀ ਕਿ ਟਰੀਟਮੈਂਟ ਪਲਾਂਟ ਦੀ ਮੇਨ ਨਿਕਾਸੀ ਲਾਈਨ ਪੂਰਾ ਪਾਣੀ ਅੱਗੇ ਲੈ ਜਾਣ ਦੇ ਸਮਰੱਥ ਨਹੀਂ, ਜਿਸ ਨੂੰ ਲੈ ਕੇ ਰਾਈਜ਼ਿੰਗ ਮੇਨ ਪਾਈਪ ਪੈਣ ਨਾਲ ਮਸਲਾ ਹੱਲ ਹੋਣਾ ਹੈ। ਇਸ ਮਸਲੇ ਨੂੰ ਲੈ ਕੇ ਡਿਪਟੀ ਕਮਿਸ਼ਨਰ ਜਲੰਧਰ ਨੇ ਨੂਰਮਹਿਲ ਦੇ ਸੀਵਰੇਜ ਪਾਣੀ ਦੀ ਨਿਕਾਸੀ ਸੰਬੰਧੀ ਅੱਜ ਜਲੰਧਰ ਦੇ ਵਿੱਚ ਪ੍ਰੋਜੈਕਟ ਦਾ ਜਾਇਜ਼ਾ ਲਿਆ। ਰਾਈਜ਼ਿੰਗ ਮੇਨ ਪਾਈਪ ਦੇ ਸੀਵਰੇਜ ਮਿਸਿੰਗ ਲਾਈਨਾਂ ਸੰਬੰਧੀ ਵੀ ਗੱਲ ਚੱਲੀ। ਪ੍ਰਕਿਰਿਆ ਤੇਜ਼ੀ ਨਾਲ ਮੁਕੰਮਲ ਕਰਨ ਦੇ ਨਿਰਦੇਸ਼ ਦਿੱਤੇ ਗਏ। ਆਓ ਦੋਸਤੋ, ਇਸ ਬਾਰੇ ਤੁਹਾਨੂੰ ਪੂਰੀ ਖਬਰ ਪੜ੍ਹ ਕੇ ਸੁਣਾਉਂਦੇ ਹਾਂ ਕਿ ਡਿਪਟੀ ਕਮਿਸ਼ਨਰ ਜਲੰਧਰ ਡਾਕਟਰ ਹਿਮਾਂਸ਼ੂ ਅਗਰਵਾਲ ਨੇ ਨਗਰ ਕੌਂਸਲ ਨੂਰਮਹਿਲ ਦੇ ਸੀਵਰੇਜ ਦੇ ਪਾਣੀ ਦੀ ਨਿਕਾਸੀ ਨੂੰ ਸੁਚਾਰੂ ਬਣਾਉਣ ਲਈ ਸੰਬੰਧਿਤ ਅਧਿਕਾਰੀਆਂ ਨੂੰ ਐਸਟੀਪੀ ਦੀ ਰਾਈਜ਼ਿੰਗ ਮੇਨ ਅਤੇ ਸੀਵਰੇਜ ਮਿਸਿੰਗ ਲਾਈਨਾਂ ਸੰਬੰਧੀ ਚੱਲ ਰਹੀ ਪ੍ਰਕਿਰਿਆ ਤੇਜ਼ੀ ਨਾਲ ਮੁਕੰਮਲ ਕਰਨ ਦੇ ਨਿਰਦੇਸ਼ ਦਿੱਤੇ ਆ। ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਜਲੰਧਰ ਵਿਖੇ ਵਧੀਕ ਡਿਪਟੀ ਕਮਿਸ਼ਨਰ ਜਸਬੀਰ ਸਿੰਘ ਸਮੇਤ ਨਗਰ ਕੌਂਸਲ ਨੂਰਮਹਿਲ ਅਤੇ ਗ੍ਰੇਟਰ ਲੁਧਿਆਣਾ ਡਿਵੈਲਪਮੈਂਟ ਅਥਾਰਟੀ ਗਲਾਡਾ ਦੇ ਅਧਿਕਾਰੀਆਂ ਨਾਲ ਮੀਟਿੰਗ ਦੀ ਪ੍ਰਧਾਨਗੀ ਕਰਦਿਆਂ ਡਿਪਟੀ ਕਮਿਸ਼ਨਰ ਨੇ ਸੀਵਰੇਜ ਰਾਈਜ਼ਿੰਗ ਮੇਨ ਪਾਈਪ ਤੇ ਮਿਸਿੰਗ ਲਾਈਨਾਂ ਦੇ ਕੰਮ ਦੀ ਤਾਜ਼ਾ ਸਥਿਤੀ ਬਾਰੇ ਵਿਸਤਾਰ ਨਾਲ ਜਾਣਕਾਰੀ ਹਾਸਲ ਕੀਤੀ ਹੈ। ਦੋਸਤੋ, ਉਹਨਾਂ ਨੇ ਗਲਾਡਾ ਅਧਿਕਾਰੀਆਂ ਨੂੰ ਕਿਹਾ, ਲੋਕ ਹਿੱਤ ਦੇ ਮੱਦੇਨਜ਼ਰ ਰਾਈਜ਼ਿੰਗ ਮੇਨ ਦੇ ਕੰਮ ਨੂੰ ਤੇਜ਼ੀ ਨਾਲ ਅੱਗੇ ਵਧਾਇਆ ਜਾਵੇ। ਇਸ ਦੇ ਨਾਲ ਹੀ ਉਹਨਾਂ ਨੇ ਸੀਵਰੇਜ ਮਿਸਿੰਗ ਲਾਈਨਾਂ ਦੇ ਕੰਮ ਸੰਬੰਧੀ ਲਿਖਤੀ ਰਿਪੋਰਟ ਪੇਸ਼ ਕਰਨ ਲਈ ਵੀ ਕਿਹਾ।
ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਸਾਫ਼ ਸੁਥਰਾ ਵਾਤਾਵਰਨ ਮੁਹੱਈਆ ਕਰਾਉਣ ਦੀ ਵਚਨਬੱਧਤਾ ਦੁਹਰਾਉਂਦਿਆਂ ਡਾਕਟਰ ਅਗਰਵਾਲ ਨੇ ਕਿਹਾ ਕਿ ਸ਼ਹਿਰ ਵਿੱਚ ਲੋਕਾਂ ਨੂੰ ਸਵੱਛ ਆਲਾ ਦੁਆਲਾ ਮੁਹੱਈਆ ਕਰਾਉਣਾ ਜ਼ਿਲ੍ਹਾ ਪ੍ਰਸ਼ਾਸਨ ਦੀ ਪ੍ਰਮੁੱਖ ਜ਼ਿੰਮੇਵਾਰੀ ਹੈ। ਉਹਨਾਂ ਨੇ ਕਿਹਾ ਕਿ ਸੀਵਰੇਜ ਦੇ ਪਾਣੀ ਦੀ ਢੁਕਵੀਂ ਨਿਕਾਸੀ ਲਈ ਇਹ ਪ੍ਰੋਜੈਕਟ ਬਹੁਤ ਅਹਿਮ ਹੈ, ਜਿਸ ਦੇ ਮੁਕੰਮਲ ਹੋਣ ਨਾਲ ਸ਼ਹਿਰ ਵਾਸੀਆਂ ਨੂੰ ਵੱਡੀ ਰਾਹਤ ਮਿਲੇਗੀ। ਦੋਸਤੋ, ਇਸ ਪ੍ਰੋਜੈਕਟ ਨੂੰ ਜਲਦ ਨੇਪਰੇ ਚਾੜ੍ਹਨ ਲਈ ਸਾਰੇ ਵਿਭਾਗਾਂ ਨੂੰ ਆਪਸੀ ਤਾਲਮੇਲ ਨਾਲ ਕੰਮ ਕਰਨ ਤੇ ਜ਼ੋਰ ਦਿੰਦਿਆਂ ਡਾਕਟਰ ਹਿਮਾਂਸ਼ੂ ਅਗਰਵਾਲ ਨੇ ਇਸ ਕਾਰਜ ਵਿੱਚ ਜੇਕਰ ਕਿਤੇ ਕੋਈ ਸਮੱਸਿਆ ਪੇਸ਼ ਆਉਂਦੀ ਹੈ ਤਾਂ ਉਹਨਾਂ ਦੇ ਧਿਆਨ ਵਿੱਚ ਲਿਆਉਣ ਦੀ ਜ਼ਿੰਮੇਵਾਰੀ ਲਗਾਈ ਗਈ ਆ, ਜੋ ਉਸ ਨੂੰ ਜਲਦ ਤੋਂ ਜਲਦ ਹੱਲ ਕਰਨ ਦੀ ਜਿਹੜੀ ਆ ਗੱਲਬਾਤ ਕੀਤੀ ਗਈ ਆ। ਮੀਟਿੰਗ ਦੇ ਵਿੱਚ ਕਾਰਜਕਾਰੀ ਇੰਜੀਨੀਅਰ ਗਲਾਡਾ ਰਾਜੇਸ਼ ਮਹਾਜਨ, ਕਾਰਜਕਾਰੀ ਸਾਧਕ ਅਫਸਰ ਨਗਰ ਕੌਂਸਲ ਨੂਰਮਹਿਲ ਰਣਧੀਰ ਸਿੰਘ, ਐਸਡੀਓ ਗਲਾਡਾ ਜਪ ਸਿਮਰਨ ਕੌਰ, ਜੇਈ ਸਪਲਾਈ ਜੇਈ ਜਲ ਸਪਲਾਈ ਤੇ ਸੀਵਰੇਜ ਮੰਡਲ ਜਲੰਧਰ ਟੂ ਦੀਪਕ ਕੁਮਾਰ ਇਸ ਮੌਕੇ ਤੇ ਮੌਜੂਦ ਸੀ। ਤੇ ਦੋਸਤੋ, ਆਓ ਹੁਣ ਇੱਥੇ ਇਸ ਖਬਰ ਦੀ ਕਾਰਵਾਈ ਨੂੰ ਦੇਖਦੇ ਹਾਂ, ਇੱਥੇ ਟਿੱਪਣੀ ਕਰ ਲੈਂਦੇ ਹਾਂ ਕਿ ਵਾਕਈ ਨੂਰਮਹਿਲ ਸੀਵਰੇਜ ਦਾ ਕੰਮ ਹੁਣ ਮੁਕੰਮਲ ਹੋ ਜਾਊ। ਜਿਵੇਂ ਡੀਸੀ ਜਲੰਧਰ ਨੇ ਆਖਿਆ ਕਿ ਇਹ ਇੱਕ ਉਮੀਦ ਕਰਨੀ ਬਣਦੀ ਹੈ, ਪਰ ਹੁਣ ਤੱਕ ਜਿੰਨਾ ਸੰਤਾਪ ਨੂਰਮਹਿਲ ਵਾਸੀਆਂ ਨੇ ਭੋਗਿਆ ਹੈ, ਉਸ ਨੂੰ ਦੇਖ ਕੇ ਹਰ ਕੋਈ ਆਖ ਰਿਹਾ ਹੈ ਕਿ ਸੀਵਰੇਜ ਤੋਂ ਬਿਨਾਂ ਹੀ ਠੀਕ ਆ, ਕਿਉਂਕਿ ਇਸ ਸੀਵਰੇਜ ਨੇ ਲੋਕਾਂ ਦੇ ਘਰਾਂ ਦੀ ਜੋ ਹਾਲਤ ਬਣਾਈ ਹੈ, ਘਰ ਅੰਦਰੋਂ ਜਿਵੇਂ ਦੋਸਤੋ ਧੱਸ ਗਏ ਆ, ਇੱਥੇ ਜਿਵੇਂ ਪਾਣੀ ਗਲੀਆਂ ਦੇ ਵਿੱਚ ਅੰਦਰੋਂ ਅੰਦਰੀ ਘੁੰਮ ਰਿਹਾ। ਹੁਣ ਪਤਾ ਲੱਗਿਆ ਕਿ ਦਸ ਫੀਸਦੀ ਪਾਣੀ ਦੀ ਸਿਰਫ ਵਰਤੋਂ ਜਿਹੜੀ ਅੱਗੇ ਖੇਤੀਯੋਗ ਹੈ। ਜਿੰਨਾ ਚਿਰ ਮੇਨ ਰਾਈਜ਼ਿੰਗ ਜਿਹੜੀ ਆ ਉਹ ਪਾਣੀ ਅੱਗੇ ਪੈਂਦੀ ਨਹੀਂ ਹੈ, ਪਾਣੀ ਨੂੰ ਅੱਗੇ ਲੈ ਕੇ ਨਹੀਂ ਜਾਂਦੀ, ਓਨਾ ਚਿਰ ਇਸ ਸੀਵਰੇਜ ਦਾ ਪਾਣੀ ਜਿਹੜਾ ਆ ਉਹ ਅੰਦਰੋਂ ਅੰਦਰੀ ਪਾਈਪਾਂ ਦੇ ਵਿੱਚ ਘੁੰਮੀ ਜਾਂਦਾ। ਜਿੱਥੋਂ ਪਾਣੀ ਨੂੰ ਪਿਛਲੇ ਸਮੇਂ ਵਿੱਚ ਜਗ੍ਹਾ ਮਿਲੀ ਆ, ਉਸ ਜਗ੍ਹਾ ਤੋਂ ਪਾਣੀ ਜਿਹੜਾ ਸੀਵਰੇਜ ਦਾ ਓਵਰਫਲੋ ਹੋਇਆ। ਤੁਸੀਂ ਦੇਖਿਆ ਹੋਊਗਾ ਸ਼ਹਿਰ ਦੇ ਵਿੱਚ ਕਈ ਥਾਈਂ ਉੱਚੇ ਮੇਨ ਹੋਲ ਕਰਕੇ ਇਹਨਾਂ ਨੇ ਬਣਾਏ ਆ ਲੇਵਲ ਸੈੱਟ ਕਰਨ ਨੂੰ। ਦੋਸਤੋ, ਬਹੁਤ ਲੋਕਾਂ ਨੇ ਸੰਤਾਪ ਭੋਗਿਆ ਨੂਰਮਹਿਲ ਦਿਆਂ ਨੇ। ਅਗਰ ਇਹ ਆਉਣ ਵਾਲੇ ਕੁਝ ਮਹੀਨਿਆਂ ਵਿੱਚ ਮਸਲਾ ਨਹੀਂ ਹੱਲ ਹੁੰਦਾ ਤਾਂ ਦੋਸਤੋ ਉਹ ਦਿਨ ਦੂਰ ਨਹੀਂ ਜਦੋਂ ਨਗਰ ਕੌਂਸਲ ਨੂਰਮਹਿਲ ਦੀ ਜਿਹੜੀ ਆਉਣ ਵਾਲੀ ਚੋਣ ਆ, ਉਸ ਚੋਣ ਵਿੱਚ ਇਹ ਮੁੱਦਾ ਭਾਰੂ ਹੋ ਸਕਦਾ ਹੈ। ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਨੂੰ ਜਲਦ ਜਿਹੜਾ ਆ ਇਹਦਾ ਹੱਲ ਜਿਹੜਾ ਉਹ ਕਰਾਉਣਾ ਪਊਗਾ। ਭਾਵੇਂ ਕਿ ਅੱਜ ਦੀ ਇਹ ਮੀਟਿੰਗ ਆਪਣੇ ਆਪ ਵਿੱਚ ਸਬੂਤ ਹੈ ਕਿ ਇਸ ਕੰਮ ਨੂੰ ਲੱਗਦਾ ਡੀਸੀ ਸਾਹਿਬ ਜਿਹੜਾ ਆ ਉਹ ਹੱਲ ਕਰਵਾਉਣਗੇ। ਪਰ ਜੇ ਕੀੜੀ ਦੀ ਚਾਲੇ ਜਿਵੇਂ ਅੱਗੇ ਕੰਮ ਚੱਲ ਰਿਹਾ, ਕਿਉਂਕਿ ਜੇ ਗੱਲ ਕਰ ਲਈਏ ਵੀਹ ਸੌ ਸਤਾਰਾਂ ਤੋਂ ਵੀਹ ਸੌ ਬਾਈ ਤੱਕ ਇਸ ਕੰਮ ਦੀ ਜਿਹੜੀ ਆ ਉਹ ਅਗਰ ਇੱਕ ਵੀ ਪੂਣੀ ਕੱਤੀ ਜਾਂਦੀ, ਇਹ ਕੰਮ ਜਿਹੜਾ ਅੱਜ ਨੂੰ ਕਿਸੇ ਬਿੱਲੇ ਕੰਢੇ ਲੱਗਦਾ, ਪਰ ਹੋਇਆ ਕੁਝ ਨਹੀਂ। ਹੁਣ ਵੀ ਜਦੋਂ ਦੇ ਇੰਦਰਜੀਤ ਕੌਰ ਮਾਨ ਇਸ ਕੰਮ ਤੇ ਲੱਗਿਆ, ਭਾਵੇਂ ਕਿ ਸਾਢੇ ਪੰਜ ਕਰੋੜ ਰੁਪਏ ਦੀ ਲਾਗਤ ਨਾਲ ਇਹ ਜਿਹੜਾ ਨਿਕਾਸੀ ਪਾਈਪ ਪੈਣੀ ਆ, ਮੇਨ ਰਾਈਜ਼ਿੰਗ ਜਿਹੜੀ ਆ ਉਹ ਨਿਕਲਣੀ ਆ। ਦੋਸਤੋ, ਉਮੀਦ ਜਿਹੜੀ ਸ਼ਹਿਰ ਵਾਸੀਆਂ ਨੂੰ ਹੈ ਕਿ ਐਮ ਐਲ ਏ ਇਹ ਕੰਮ ਕਰਵਾਊ, ਪਰ ਇਹ ਅਗਰ ਆਉਣ ਵਾਲੀਆਂ ਕੌਂਸਲ ਦੀਆਂ ਚੋਣਾਂ ਤੋਂ ਪਹਿਲਾਂ ਕੰਮ ਹੋ ਜਾਏਗਾ ਤਾਂ ਲੋਕਾਂ ਨੂੰ ਜਿਹੜਾ ਇੱਕ ਸਹੂਲਤ ਹੋ ਜਾਊਗੀ, ਨਹੀਂ ਤਾਂ ਲੋਕ ਜਿਹੜਾ ਪਹਿਲਾਂ ਜਿਵੇਂ ਦੁੱਖ ਭੋਗ ਰਹੇ ਆ ਉਸੇ ਤਰ੍ਹਾਂ ਇਹ ਸਮੱਸਿਆ ਬਣੀ ਰਹੂਗੀ। ਦੋਸਤੋ, ਤੁਸੀਂ ਵੇਖਦੇ ਆ BilgaNews Online ਚੈਨਲ। ਅਗਰ ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਫੇਸਬੁੱਕ ਪੇਜ ਤੇ BilgaNews Online ਫੇਸਬੁੱਕ ਤੇ ਦੇਖਦੇ ਹੋ ਤਾਂ ਜ਼ਰੂਰ ਸਾਡੇ ਪੇਜ ਨੂੰ ਫੋਲੋ ਕਰਿਓ। ਦੋਸਤੋ, ਤੁਸੀਂ ਸਾਡੇ ਇਹਨਾਂ ਪ੍ਰੋਗਰਾਮਾਂ ਨੂੰ ਲਗਾਤਾਰ ਦੇਖ ਰਹੇ ਹੋ। ਜੇ ਅਜੇ ਵੀ ਤੁਸੀਂ BilgaNews Online ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ, ਤਾਂ ਕਿ ਤੁਹਾਨੂੰ ਸਾਡੀਆਂ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਤੁਰੰਤ ਮਿਲਦਾ ਰਹੇ। ਹੁਣ ਇੱਥੇ ਕਰਦੇ ਹਾਂ ਸਮਾਪਤੀ। ਧੰਨਵਾਦ।